ਇਤਨੀ ਜ਼ਿੰਦਗੀ ਤੇ ਮੈਨੂੰ ਹੀ ਹੋ ਗਈ ਹੈ ਸੁਣਨ ਦਿਆਂ ਸੁਣਨ ਦਿਆਂ। ਕੌਣ ਮੰਨਦਾ? ਕੋਈ ਵਿਰਲੇ ਹੀ ਮੰਨਦਾ, ਕੋਈ ਥੋੜ੍ਹੇ ਜਿਹੇ। ਜਦ ਪਰਮਾਤਮਾ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ ਤੇ ਕਰਮ ਸਿਧਾਂਤ, ਇਸੇ ਵਾਸਤੇ ਮਨੁੱਖ ਅਨਰਥ ਕਰੀ ਜਾ ਰਿਹਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਵਿਚਾਰਾਂ ਦੇ ਵਿੱਚ ਪਰਮਾਤਮਾ ਹੈ, ਸੋਚਣੀ ਸਮਝ ਦੇ ਵਿੱਚ ਈਸ਼ਵਰ ਹੈ, ਯਾਦਾਂ ਦੇ ਵਿੱਚ ਵੀ ਪਰਮਾਤਮਾ ਹੈ। ਵਿਚਾਰਾਂ ਦੇ ਵਿੱਚ ਨੇਕੀਆਂ ਨੇ, ਰੱਬੀ ਗੁਣ ਨੇ, ਸਮਝ ਦੇ ਵਿੱਚ ਪਰਮਾਤਮਾ ਹੈ, ਯਾਦਾਂ ਦੇ ਵਿੱਚ ਭਲਾਈਆਂ ਨੇ, ਸ਼ੁਭ ਨੇ, ਸ਼ੁਭ ਚਿੰਤਨ, ਚੰਗਾ ਚਿੰਤਨ ਹੈ। ਕਰਮ ਵਿਚਾਰ ਬੜੇ ਪਵਿੱਤਰ ਨੇ ਤੇ ਕਰਮ ਕ੍ਰਿਤ ਵੀ ਬੜੀ ਮਹਾਨ ਹੈ। ਜੋ ਕੁਝ ਕਰਦੇ ਨੇ ਉਹਦੇ ਨਾਲ ਵੀ ਜਗਤ ਦਾ ਭਲਾ ਹੁੰਦਾ ਹੈ, ਜੋ ਕੁਝ ਸੋਚਦੇ ਨੇ ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਮਨ ਨਿਰਮਲ ਹੁੰਦਾ ਹੈ ਤੇ ਪਾਵਨ ਹੁੰਦਾ ਹੈ। ਇਹ ਪਹਿਲੀ ਸ਼੍ਰੇਣੀ, ਕਰਮ ਕ੍ਰਿਤ ਬੜੀ ਮਹਾਨ, ਕਰਮ ਵਿਚਾਰ ਬੜੇ ਮਹਾਨ, ਇਹ ਪਹਿਲੀ। ਇਹਨਾਂ ਨੂੰ ਅਸੀਂ ਸੰਤ ਕਹਿ ਦਿੰਦੇ ਹਾਂ, ਭਗਤ ਕਹਿ ਦਿੰਦੇ ਹਾਂ, ਬ੍ਰਹਮ ਗਿਆਨੀ ਕਹਿ ਦਿੰਦੇ ਹਾਂ, ਆਤਮਦਰਸ਼ੀ ਕਹਿ ਦਿੰਦੇ ਹਾਂ, ਫਕੀਰ ਕਹਿ ਦਿੰਦੇ ਹਾਂ, ਵਲੀ ਅੱਲਾ ਕਹਿ ਦਿੰਦੇ ਹਾਂ, ਅਨੇਕਾਂ ਨਾਮ ਨੇ। ਗੁਰਮੁਖ ਕਹਿ ਸਕਦੇ ਹਾਂ। ਕਰਮ ਕ੍ਰਿਤ ਠੀਕ ਹੈ, ਕਰਮ ਵਿਚਾਰ ਵੀ ਠੀਕ, ਪਹਿਲੀ ਸ਼੍ਰੇਣੀ। ਦੂਜੀ, ਕਰਮ ਵਿਚਾਰ ਠੀਕ ਨੇ, ਸੋਚਣੀ ਠੀਕ ਹੈ, ਵਿਚਾਰਾਂ ਠੀਕ ਨੇ, ਬੜੀਆਂ ਪਵਿੱਤਰ ਨੇ, ਯਾਦਾਂ ਦੇ ਵਿੱਚ ਪਰਮਾਤਮਾ ਹੈ, ਨੀਅਤ ਠੀਕ ਹੈ, ਸੋਚਣੀ ਦੇ ਵਿੱਚ ਰੱਬ ਹੈ। ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਕ੍ਰਿਤ ਗਲਤ ਹੋ ਜਾਂਦੀ ਕਦੀ ਕਦੀ। ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਵਿਚਾਰ ਵੇਖਦਾ ਹੈ। ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਨੀਅਤ ਵੇਖਦਾ ਹੈ। ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਸੋਚਣੀ ਵੇਖਦਾ ਹੈ, ਯਾਦਾਂ ਨੂੰ ਵੇਖਦਾ ਹੈ। ਧਿਆਨ ਨਾਲ ਸੁਣਨਾ। ਇਹਦੇ ਉੱਤੇ ਮੈਂ ਥੋੜਾ ਜਿਹਾ ਇਤਿਹਾਸਕ ਦੋ ਟੂਕ ਦੇ ਕੇ ਸਪਸ਼ਟ ਕਰਾਂ। ਰਿਸ਼ੀ ਵਿਆਸ ਦੀ ਜਿਹੜੀ ਗੋਲੀ ਸੀ, ਨੌਕਰਾਣੀ ਸੀ, ਉਸ ਦਾ ਲੜਕਾ ਸੀ, ਪਰ ਵਿਦਵਾਨ ਬੜਾ ਸੀ ਤੇ ਦੁਰਯੋਧਨ ਨੇ, ਧਰਤਰਾਸ਼ਟਰ ਨੇ ਮੁਲਾਜ਼ਮ ਰੱਖ ਲਿਆ ਸੀ, ਦੀਵਾਨ ਬਣਾ ਦਿੱਤਾ ਸੀ। ਰਾਜਨੀਤੀ ਦਾ ਪੰਡਿਤ ਸੀ, ਸਿਆਣਾ ਸੀ, ਵਿਦਵਾਨ ਸੀ, ਆਲਮ ਫਾਜ਼ਲ ਸੀ, ਤੇ ਨੌਕਰੀ ਰਾਜ ਦਰਬਾਰ ਦੇ ਸੀ। ਇੱਕ ਛੋਟੇ ਜਿਹਾ ਕੱਚੇ ਮਕਾਨ ਵਿੱਚ ਰਹਿੰਦਾ ਸੀ, ਥੋੜੀ ਜਿਹੀ ਤਨਖਾਹ। ਸ੍ਰੀ ਕ੍ਰਿਸ਼ਨ ਚਲੇ ਗਏ ਬਿਦਰ ਦੇ ਘਰ। ਜਦ ਘਰ ਦੇ ਵਿੱਚ ਪਹੁੰਚੇ ਨੇ, ਸਵੇਰ ਹੋ ਹਟੀ ਸੀ। ਅੰਮ੍ਰਿਤ ਵੇਲੇ ਦਾ ਨਾਮ ਅਭਿਆਸ ਕਰਕੇ ਬਿਦਰ ਘਰੋਂ ਜਾ ਚੁੱਕਿਆ ਸੀ।
ਬਿਦਰ ਦੀ ਘਰ ਵਾਲੀ ਸੀ। ਅਚਾਨਕ ਕਿਸੇ ਨੇ ਦਰਵਾਜ਼ੇ ਤੇ ਦਸਤਕ ਦਿੱਤੀ ਹੈ। ਖੋਲ੍ਹਿਆ, ਦੇਖ ਕੇ ਦੰਗ ਰਹਿ ਗਈ ਹੈ, ਦਵਾਰਕਾ ਨਰੇਸ਼ ਸ੍ਰੀ ਕ੍ਰਿਸ਼ਨ ਮੇਰੇ ਬੂਹੇ ਤੇ। ਬਿਠਾਇਆ ਅੰਦਰ, ਘਰ ਟਟੋਲਦੀ ਹੈ ਬਈ ਭੇਟ ਕੀ ਕਰਾਂ, ਅਜੇ ਲੰਗਰ ਬਣਾਉਣ ਦੇ ਤੇ ਟਾਈਮ ਹੈ, ਵਕਤ ਹੈ, ਸਵੇਰੇ ਆ ਗਏ ਨੇ। ਕੇਲੇ ਪਏ ਸਨ, ਜੰਗਲ ਤੋਂ ਤੋੜ ਕੇ ਲਿਆਂਦੇ ਸਨ ਬਿਦਰ ਨੇ, ਕੇਲੇ ਪਏ ਸਨ। ਆ ਗਏ, ਛਿਲਿਆ ਕੇਲਾ, ਗਿਰੀ ਥੱਲੇ ਸੁੱਟ ਦਿੱਤੀ। ਪਿਆਰ ਇਤਨਾ ਪ੍ਰਧਾਨ ਹੋ ਗਿਆ, ਵਿਚਾਰ ਨੇ ਕੰਮ ਨਹੀਂ ਕੀਤਾ, ਸੂਝ ਬੂਝ ਨੇ ਕੰਮ ਨਹੀਂ ਕੀਤਾ, ਛਿਲਕਾ ਅੱਗੋਂ ਪਕੜਾ ਦਿੱਤਾ। ਹੁਣ ਇਹ ਤੇ ਗਲਤ ਹੈ, ਕ੍ਰਿਤ ਤੇ ਗਲਤ ਹੋ ਗਈ। ਇੱਕ ਵਕਤ ਦਾ ਮਹਿਮਾਨ ਔਰ ਚੋਟੀ ਦਾ ਮਹਿਮਾਨ ਔਰ ਉਹ ਸੰਤ ਤੇ ਵਕਤ ਦਾ ਅਵਤਾਰੀ ਪੁਰਸ਼ ਛਿਲਕਾ। ਇਸ ਤਰ੍ਹਾਂ ਦੀਆਂ ਕਹਾਣੀਆਂ ਨਾਲ ਇਤਿਹਾਸ ਭਰਿਆ ਹੋਇਆ। ਪਰ ਕ੍ਰਿਸ਼ਨ ਵੀ ਸੋਚਦੇ ਨੇ, ਜੇ ਛਿਲਕਾ ਨਾ ਖਾਦਾ ਪ੍ਰੇਮ ਦੀ ਤੋਹੀਨ ਹੈ, ਸ਼ਰਧਾ ਦੀ ਤੋਹੀਨ ਹੈ। ਖਾ ਗਏ ਛਿਲਕਾ, ਇੱਕਦਮ ਖਾ ਗਏ, ਹੈਰਾਨਗੀ ਹੈ। ਦੂਸਰਾ ਕੇਲਾ ਛਿਲਿਆ, ਅਜੇ ਵੀ ਹੋਸ਼ ਨਹੀਂ ਆਈ। ਖੁਸ਼ੀ ਨੇ, ਆਨੰਦ ਨੇ, ਭਗਤੀ ਭਾਵਨਾ ਨੇ ਵਿਭੋਰ ਕੀਤਾ ਹੋਇਆ ਹੈ। ਗਿਰੀ ਥੱਲੇ ਸੁੱਟੀ ਹੈ, ਫਿਰ ਛਿਲਕਾ ਪਕੜਾਇਆ, ਛਿਲਕਾ ਫਿਰ ਖਾ ਗਏ। ਮੂੰਹ ਦੇ ਚ ਛਿਲਕਾ ਹੈ, ਤੀਸਰਾ ਛਿਲਕਾ ਪਕੜਾ ਰਹੀ ਹੈ ਤੇ ਬਿਦਰ ਆ ਗਏ, ਕਿਉਂਕਿ ਉਹਨੂੰ ਪਤਾ ਚੱਲ ਗਿਆ ਕ੍ਰਿਸ਼ਨ ਮੇਰੇ ਘਰ ਆਏ ਨੇ। ਇੱਕਦਮ ਭੱਜਾ ਹੋਇਆ ਆ ਗਿਆ। ਕੀ ਦੇਖਦਾ ਹੈ? ਛਿਲਕਾ ਸ੍ਰੀ ਕ੍ਰਿਸ਼ਨ ਖਾ ਰਹੇ ਨੇ ਤੇ ਫਿਰ ਛਿਲਕੇ ਮੇਰੀ ਘਰਵਾਲੀ ਪਕੜਾ ਲਈ ਹੈ। ਇੱਕਦਮ ਇੱਕ ਪਾਸੇ ਕੀਤਾ, ਆਖੇ ਇਹ ਕੀ ਕਰ ਰਹੀ ਹੈ, ਇਹ ਕੀ ਕਰ ਰਹੀ ਹੈ? ਹੱਥੋਂ ਕੇਲੇ ਲੈ, ਛਿਲਿਆ ਤੇ ਗਿਰੀ ਦਿੱਤੀ। ਆਖਿਆ ਭਗਵਾਨ ਭੁੱਲ ਹੋ ਗਈ ਇਸ ਕੋਲ। ਗਿਰੀ ਮੂੰਹ ਦੇ ਚ ਪਾ ਕੇ ਕ੍ਰਿਸ਼ਨ ਕਹਿੰਦੇ ਨੇ, ਬਿਦਰ ਜੋ ਛਿਲਕਿਆਂ ਚ ਸਵਾਦ ਸੀ ਇਸ ਗਿਰੀ ਚ ਨਹੀਂ ਹੈ, ਨਹੀਂ ਹੈ। ਪ੍ਰੇਮ ਨਾਲ, ਸ਼ਰਧਾ ਨਾਲ ਪਾਣੀ ਦਾ ਗਿਲਾਸ ਦੇਈਏ, ਉਸ ਪਾਣੀ ਦਾ ਟੇਸਟ ਕੁਝ ਹੋਰ ਹੋ ਜਾਂਦਾ ਹੈ। ਨਫ਼ਰਤ ਨਾਲ, ਘਿਰਣਾ ਨਾਲ ਦੇਈਏ, ਯਕੀਨ ਜਾਣੋ ਪਾਣੀ ਦਾ ਸਵਾਦ ਕੁਝ ਹੋਰ ਹੋ ਜਾਂਦਾ ਹੈ। ਮਨੁੱਖ ਦੀਆਂ ਭਾਵਨਾਵਾਂ ਦਾ ਭੋਜਨ ਤੇ ਅਸਰ ਹੈ, ਮਨੁੱਖ ਦੀਆਂ ਭਾਵਨਾਵਾਂ ਦਾ ਪਾਣੀ ਤੇ ਅਸਰ ਹੈ, ਮਨੁੱਖ ਦੀਆਂ ਭਾਵਨਾਵਾਂ ਦਾ ਰੇਤ ਦੇ ਜ਼ਰਰਿਆਂ ਤੇ ਅਸਰ ਹੈ। ਤਾਂ ਹੀ ਤੇ ਚਰਨ ਧੂੜੀ ਨੂੰ ਮਸਤਕ ਤੇ ਲਾ ਲੈਂਦੇ ਹਾਂ, ਮਤਾਂ ਕਿਸੇ ਨੇਕ ਪੁਰਸ਼ ਦੇ ਚਰਨਾਂ ਦੀ ਖਾਕ ਹੋਵੇ।
ਚਰਨ ਧੂੜ ਐਵੇਂ ਨਹੀਂ ਹੈ, ਹਕੀਕਤ ਹੈ। ਕ੍ਰਿਤ ਤੇ ਗਲਤ ਕਰ ਬੈਠੀ ਸੀ ਔਰ ਰੱਬ ਦੀ ਨੇਤ ਰਾਤ ਨੂੰ ਜਦ ਭੋਜਨ ਬਣਾਇਆ, ਦਾਲ ਸਾਗ ਦੇ ਚ ਲੂਣ ਪਾਣਾ ਹੀ ਭੁੱਲ ਗਈ, ਨਹੀਂ ਪਾਇਆ। ਅਲੂਣਾ ਸਾਗ ਖਾਧਾ, ਅਲੂਣੀ ਦਾਲ ਖਾਧੀ। ਔਰ ਸਵੇਰੇ ਜੈਸੇ ਪਹੁੰਚੇ ਨੇ ਦੁਰਯੋਧਨ ਦੇ ਘਰ, ਬੜੀ ਨਫ਼ਰਤ ਦੀ ਨਿਗਾਹ ਨਾਲ ਦੁਰਯੋਧਨ ਨੇ ਦੇਖਿਆ, ਆਖਿਆ ਠੀਕ ਹੈ ਤੂੰ ਰਾਜ ਘਰਾਣਿਆਂ ਦਾ ਲੜਕਾ ਹੈ ਔਰ ਰਾਜਾ ਵੀ ਹੈ, ਪਰ ਤੈਨੂੰ ਪਾਲਿਆ ਤੇ ਗਵਾਲਿਆਂ ਨੇ ਨਾ, ਗੁਜਰਾਂ ਨੇ ਪਾਲਿਆ ਨਾ, ਤੇ ਤੇਰਾ ਗੁੱਜਰਪਣਾ ਗਿਆ ਨਹੀਂ। ਤੂੰ ਸਾਡੇ ਨੌਕਰ ਦੇ ਘਰ ਰਾਤ ਰਿਹਾ, ਉਹ ਸਾਡਾ ਅਦਨਾ ਨੌਕਰ ਹੈ, ਗੋਲਾ ਹੈ, ਸਾਡਾ ਮੁਲਾਜ਼ਮ ਹੈ। ਰਾਜੇ ਦਾ ਘਰ ਛੱਡ ਕੇ, ਮਹਿਲ ਛੱਡ ਕੇ ਇੱਕ ਜੋਗੀ ਦੇ। ਪਤਾ ਹੈ ਕ੍ਰਿਸ਼ਨ ਕੀ ਕਹਿੰਦੇ ਨੇ ਉੱਥੇ? ਭਗਤ ਕਬੀਰ ਨੇ ਇਸ ਵਾਰਤਾ ਨੂੰ ਦਰਜ ਕੀਤਾ, ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ, ਉਹ ਗਰੀਬ ਮੋਇ ਭਾਵੇ। ਐ ਰਾਜਨ, ਤੇਰੇ ਘਰ ਕੌਣ ਆਵੇ, ਕਿਸ ਤਰ੍ਹਾਂ ਰਾਤ ਕੱਟੀਏ? ਮੈਂ ਉਹਦੀ ਨੀਅਤ ਦੇਖਾਂ, ਭਾਵਨਾ ਦੇਖਾਂ ਕਿ ਤੇਰਾ ਹੰਕਾਰ ਦੇਖਾਂ। ਦੁਰਯੋਧਨ ਕਹਿੰਦਾ 36 ਪ੍ਰਕਾਰ ਦੇ ਭੋਜਨ ਬਣਾਏ ਸਨ ਅਸੀਂ, ਪਤਾ ਨਹੀਂ ਕਿਹੜੇ ਕਿਹੜੇ ਪਕਵਾਨ ਬਣਾਏ ਸਿਰਫ ਤੁਹਾਡੇ ਲਈ, ਉਡੀਕ ਕਰਦੇ ਰਹੇ। ਕੀ ਮਿਲਿਆ ਹੋਣਾ ਉਸ ਦੇ ਘਰ ਦੇ ਤੈਨੂੰ ਖਾਣ ਨੂੰ? ਪਤਾ ਹੈ ਸ੍ਰੀ ਕ੍ਰਿਸ਼ਨ ਕੀ ਕਹਿੰਦੇ ਨੇ? ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਨ ਬਿਹਾਨੇ। ਦਾਲ ਦੇ ਚ, ਸਾਗ ਦੇ ਚ ਉਹ ਰਸ ਆਇਆ, ਦੁਰਯੋਧਨ ਤੇਰੀ ਖੀਰ ਦੇ ਚ ਵੀ ਨਹੀਂ ਆਉਣਾ ਸੀ। ਫਿਰ ਤੇਰੇ ਘਰ ਫਿਜ਼ੂਲ ਦੀਆਂ ਗੱਪਾਂ ਦੇ ਚ ਰਾਤ ਕੱਟਣੀ ਸੀ ਬਹੁਤ ਸਾਰੀ, ਸਾਰੀ ਰਾਤ ਪ੍ਰਭੂ ਦੇ ਗੀਤ ਗਾਉਂਦੇ ਰਹੇ ਹਾਂ ਬਿਦਰ ਦੇ ਘਰ, ਸਾਰੀ ਰਾਤ ਹਰੀ ਦਾ ਜਸ ਚੱਲਦਾ ਰਿਹਾ, ਮਿਲ ਕੇ ਗਾਉਂਦੇ ਰਹੇ ਹਾਂ। ਬਿਦਰ ਸੀ, ਬਿਦਰ ਦੀ ਘਰ ਵਾਲੀ, ਮੈਂ, ਅਸੀਂ ਤਿੰਨੇ ਮਿਲ ਕੇ ਪ੍ਰਭੂ ਦੇ ਗੀਤ ਗਾਉਂਦੇ ਰਹੇ ਹਾਂ। ਘਰ ਮੰਦਰ ਬਣਿਆ ਰਿਹਾ, ਘਰ ਤੇ ਹਰੀ ਦਾ ਮੰਦਰ ਬਣਿਆ ਰਿਹਾ। ਗੁਣ ਗਾਵਤ ਰਹਿਨ ਬਿਹਾਨੀ, ਸਾਰੀ ਰਾਤ ਪ੍ਰਭੂ ਦੇ ਗੁਣ ਗਾਉਂਦਿਆਂ ਬਤੀਤ ਹੋਈ। ਪਰ ਮੈਂ ਫਿਰ ਅਰਜ਼ ਕਰਾਂ, ਛਿਲਕਾ ਕ੍ਰਿਤ ਤੇ ਗਲਤ ਹੈ। ਆਮ ਮਹਿਮਾਨ ਨੂੰ ਵੀ ਬੰਦਾ ਛਿਲਕਾ ਨਹੀਂ ਪੇਸ਼ ਕਰਦਾ। ਦਵਾਰਕਾ ਦਾ ਰਾਜਾ, ਵਕਤ ਦਾ ਸੰਤ, ਅਵਤਾਰੀ ਪੁਰਸ਼ ਤੇ ਛਿਲਕਾ ਪਈ ਪੇਸ਼ ਕਰਦੀ ਹੈ, ਕ੍ਰਿਤ ਗਲਤ ਹੈ, ਨੀਅਤ ਠੀਕ ਹੈ, ਭਾਵਨਾ ਠੀਕ ਹੈ।
ਪਰਮਾਤਮਾ, ਪਰਮਾਤਮਾ ਦੇ ਪਿਆਰੇ ਨੀਅਤ ਵੇਖਦੇ ਨੇ, ਸੰਸਾਰ ਕ੍ਰਿਤ ਵੇਖਦਾ ਹੈ, ਕਾਨੂੰਨ ਕ੍ਰਿਤ ਵੇਖਦਾ ਹੈ। ਕਾਨੂੰਨ ਤੇ ਸਮਾਜ ਇਹ ਦੇਖਦਾ ਹੈ ਮੈਂ ਕੀਤਾ ਕੀ ਹੈ। ਪਰਮਾਤਮਾ ਤੇ ਪਰਮਾਤਮਾ ਦੇ ਭਗਤ ਦੇਖਦੇ ਨੇ ਇਹ ਹੈ ਕੀ, ਇਹਦੀ ਨੀਅਤ ਕੀ ਹੈ। ਮੈਂ ਫਿਰ ਦੁਹਰਾਵਾਂ, ਇੱਕ ਹੈ ਮੇਰਾ ਕਰਨਾ, ਇੱਕ ਹੈ ਮੇਰਾ ਹੋਣਾ। ਦੂਸਰੀ ਸ਼੍ਰੇਣੀ ਵਿੱਚ ਉਹ ਬੰਦੇ ਆ ਜਾਂਦੇ ਨੇ ਜਿਨ੍ਹਾਂ ਦਾ ਹੋਣਾ ਤੇ ਠੀਕ ਹੈ, ਨੀਅਤ ਠੀਕ ਹੈ, ਵਿਚਾਰ ਠੀਕ ਹੈ, ਭਾਵਨਾ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਪਰਮਾਤਮਾ ਮਾਫ ਕਰਦਾ ਹੈ, ਹੋ ਸਕਦਾ ਹੈ ਸਮਾਜ ਨਾ ਮਾਫ ਕਰੇ, ਔਰ ਸਮਾਜ ਨਹੀਂ ਕਰਦਾ, ਨਹੀਂ ਕਰਦਾ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਬਾਣੇ, ਬੋਲ ਗਿਆ ਇੱਕ ਲਫ਼ਜ਼ ਗਲਤ, ਹਰੀ ਦੀ ਨਿਗਾਹ ਠੀਕ ਹੈ। ਮੈਨੂੰ ਯਾਦ ਹੈ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਫੁਨੇ ਛੰਦ ਦੀ ਕਥਾ ਇੱਕ ਸਾਲ ਕੀਤੀ ਪ੍ਰਿੰਸੀਪਲ ਗੰਗਾ ਸਿੰਘ ਨੇ। ਆਪਣੇ ਜ਼ਮਾਨੇ ਦਾ ਜ਼ਰਖੈਜ਼ ਦਿਮਾਗ ਔਰ ਦਲੀਲਾਂ ਦਾ ਬਾਦਸ਼ਾਹ ਸੀ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਇੱਕ ਮਹੀਨਾ ਇਸ ਛੰਦ ਦੀ ਕਥਾ ਕੀਤੀ, ਇਸ ਪੰਕਤੀ ਦੇ। ਉਹ ਅਗੰਮੀ ਕਲਮ ਉਸ ਅਗੰਮੀ ਹੱਥਾਂ 'ਚ ਹੈ, ਇੱਕੋ ਹੀ ਦਫਾ ਫਿਰ ਗਈ ਹੈ ਸਾਰਿਆਂ ਦੇ ਮੱਥਿਆਂ ਤੇ। ਹਾਥ ਕਲਮ ਅਗੰਮ ਮਸਤਕ ਲੇਖਾਵਤੀ। ਇਸ ਅਗੰਮੀ ਕਲਮ ਦੀ ਕਥਾ ਉਹ ਇੱਕ ਮਹੀਨਾ ਕਰਦਾ ਰਿਹਾ, ਔਰ ਮੈਂ ਆਪਣੀ ਖੁਸ਼ਕਿਸਮਤੀ ਸਮਝਦਾ ਮੈਨੂੰ 20 ਦਿਨ ਸੁਣਨ ਨੂੰ ਮਿਲੀ। ਉਸ ਜ਼ਮਾਨੇ ਦੀ ਗੱਲ, ਸੰਨ 61 ਦੀ ਗੱਲ ਮੈਂ ਕਰਦਾ। ਮੈਂ ਮਾਡਲ ਟਾਊਨ ਕਥਾ ਕਰਦਾ ਸੀ, ਛੋਟੀ ਉਮਰ। ਮੈਂ ਸਮਾਪਤੀ ਕਰਕੇ ਇੱਕਦਮ ਪਹੁੰਚਦਾ ਸੀ ਗੁਰਦੁਆਰਾ ਸੀਸਗੰਜ ਸਾਹਿਬ, ਪ੍ਰਿੰਸੀਪਲ ਸਾਹਿਬ ਨੂੰ ਸੁਣਨਾ ਹੈ। ਲੇਕਿਨ ਇਹਨਾਂ ਹੀ ਫੁੰਨਾ ਛੰਦ ਦੀ ਕਥਾ ਕਰਦਿਆਂ ਕਰਦਿਆਂ ਇੱਕ ਦਿਨ ਕੋਈ ਸ਼ਬਦ ਗਲਤ ਨਿਕਲ ਗਿਆ। ਬਾਹਰ ਆ ਕੇ 15-20 ਬੰਦਿਆਂ ਨੇ ਘੇਰਿਆ ਹੋਇਆ, ਔਰ ਇੱਕ ਤੇ ਅਪਸ਼ਬਦ ਬੋਲੀ ਜਾਂਦਾ ਸੀ ਵੀ ਤੁਸੀਂ ਪ੍ਰਿੰਸੀਪਲ ਹੋ, ਇਤਨੇ ਸਿਆਣੇ ਹੋ, ਇਹ ਕੀ ਆਖਿਆ? ਉਹ ਕਹਿਣ ਲੱਗੇ, ਇੱਕ ਘੰਟਾ ਮੈਂ ਬੋਲਿਆ, ਹੋ ਸਕਦਾ 25-30 ਹਜ਼ਾਰ ਅਲਫਾਜ਼ ਮੈਂ ਚੰਗੇ ਆਖੇ ਹੋਣਗੇ, ਇੱਕ ਮਾੜਾ ਆਖਿਆ ਨਾ, ਕਹਿ ਗਿਆ, ਮੈਨੂੰ ਵੀ ਚੇਤਾ ਨਹੀਂ, ਮੈਂ ਕਹਿ ਗਿਆ। ਤੇ ਉਹ 25,000 ਅਲਫਾਜ਼ ਇੱਕ ਪਾਸੇ ਰੱਖ ਦਿੱਤੇ ਨੇ, ਤੁਸੀਂ ਇੱਕ ਪਕੜ ਲਿਆ, ਇੱਕ ਪਕੜ ਲਿਆ।
ਸੰਸਾਰ ਕ੍ਰਿਤ ਵੇਖਦਾ ਹੈ, ਪਰਮਾਤਮਾ ਨੀਅਤ ਵੇਖਦਾ ਹੈ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਬਾਣੈ। ਸੰਸਾਰ ਤੇ ਕਰਨਾ ਦੇਖਦਾ, ਇਸ ਨੇ ਕੀਤਾ ਕੀ ਹੈ, ਹੱਥਾਂ ਨਾਲ ਕੀ ਕੀਤਾ, ਮੂੰਹ ਨਾਲ ਕੀ ਬੋਲਿਆ, ਕ੍ਰਿਤ ਵੇਖਦਾ ਹੈ। ਪਰਮਾਤਮਾ ਨੀਅਤ ਵੇਖਦਾ ਹੈ। ਇਹ ਦੂਜੀ ਸ਼੍ਰੇਣੀ। ਪਹਿਲੀ ਸ਼੍ਰੇਣੀ ਕ੍ਰਿਤ ਵੀ ਠੀਕ ਹੈ, ਵਿਚਾਰ ਵੀ ਠੀਕ ਨੇ, ਨੀਅਤ ਵੀ ਠੀਕ ਹੈ, ਕ੍ਰਿਤ ਵੀ ਠੀਕ ਹੈ। ਇਹ ਪਹਿਲੀ ਸ਼੍ਰੇਣੀ। ਦੂਜੀ ਸ਼੍ਰੇਣੀ ਨੀਅਤ ਠੀਕ ਹੈ, ਵਿਚਾਰ ਠੀਕ ਨੇ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਇੱਕ ਤੀਜੀ ਸ਼੍ਰੇਣੀ, ਕ੍ਰਿਤ ਬਹੁਤ ਚੰਗੀ ਹੈ, ਸਤਸੰਗੀ ਹੈ, ਦਾਨੀ ਹੈ, ਗਿਆਨੀ ਹੈ, ਸੇਵਾ ਕਰਦਾ ਹੈ, ਬਥੇਰਾ ਕੁਝ ਕਰਦਾ ਹੈ, ਕ੍ਰਿਤ ਠੀਕ ਹੈ, ਕ੍ਰਿਤ ਠੀਕ ਹੈ, ਨੀਅਤ ਭੈੜੀ ਹੈ, ਵਿਚਾਰ ਭੈੜੇ ਨੇ, ਸੋਚਣੀ ਭੈੜੀ ਹੈ, ਨੀਅਤ ਬੜੀ ਗੰਦੀ ਹੈ, ਸੇਵਾ ਕਰਦਿਆਂ ਹੋਇਆਂ ਨੀਅਤ ਗੰਦੀ ਹੈ, ਕੀਰਤਨ ਸੁਣਦਿਆਂ ਹੋਇਆਂ ਨੀਅਤ ਗੰਦੀ ਹੈ, ਗੁਰਦੁਆਰੇ ਆਂਦਿਆਂ ਹੋਇਆਂ ਸੋਚਣੀ ਗੰਦੀ ਹੈ, ਦਾਨ ਪੁੰਨ ਕਰਦਿਆਂ ਹੋਇਆਂ ਵਿਚਾਰ ਗੰਦੇ ਨੇ, ਗੁਰਦੁਆਰੇ ਆਂਦਿਆਂ ਹੋਇਆਂ ਨੀਅਤ ਭੈੜੀ ਹੈ। ਇਹ ਤੀਜੀ ਸ਼੍ਰੇਣੀ ਕ੍ਰਿਤ ਤੇ ਚੰਗੀ ਹੈ, ਨੀਅਤ ਠੀਕ ਨਹੀਂ ਹੈ। ਸਭ ਤੋਂ ਜ਼ਿਆਦਾ ਸ਼੍ਰੇਣੀ ਇਹ ਹੈ, ਮੰਦਰ ਮਸਜਿਦ ਗੁਰਦੁਆਰਿਆਂ 'ਚ ਜ਼ਿਆਦਾ ਲੋਕ ਇਹ ਨੇ, ਕ੍ਰਿਤ ਤੇ ਬਹੁਤ ਚੰਗੀ ਹੈ, ਗੁਸਤਾਖੀ ਮਾਫ, ਨੀਅਤ ਨਹੀਂ ਠੀਕ, ਵਿਚਾਰ ਠੀਕ ਨਹੀਂ ਨੇ। ਸਮਾਜ ਤੇ ਬੱਲੇ ਬੱਲੇ ਕਰਦਾ ਹੈ, ਸਮਾਜ ਤੇ ਕਹਿੰਦਾ ਲੈ ਦਾਨੀ ਹੈ, ਗਿਆਨੀ ਹੈ, ਕੀਰਤਨੀ ਹੈ, ਪਾਠੀ ਹੈ, ਸੇਵਾ ਕਰਦਾ ਹੈ, ਦਾਨ ਕਰਦਾ ਹੈ, ਪੁੰਨ ਕਰਦਾ ਹੈ, ਬੜਾ ਸਤਸੰਗੀ ਹੈ। ਕਿਉਂਕਿ ਸੰਸਾਰ ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਨੀਅਤ ਵੇਖਦਾ ਹੈ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਸੇਵਾ ਪਖੰਡ, ਇਹ ਕੀਰਤਨ ਪਖੰਡ, ਇਹ ਕਥਾ ਪਖੰਡ, ਇਹ ਦਾਨ ਪੁੰਨ ਵੀ ਪਖੰਡ। ਕਰਮ ਧਰਮ ਪਾਖੰਡ ਜੋ ਦੀਸੇ, ਜੋ ਦਿਖਾਈ ਦੇ ਰਿਹਾ ਹੈ, ਸਮਾਜ ਨੂੰ ਦਿਖਾਈ ਦਿੰਦਾ, ਕਰਦਾ ਕੀ ਹੈ? ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਕਥਾ ਕਰ ਰਿਹਾ ਹੈ, ਕੀਰਤਨ ਕਰ ਰਿਹਾ ਹੈ, ਪਾਠ ਕਰ ਰਿਹਾ ਹੈ, ਜਪ ਕਰ ਰਿਹਾ ਹੈ, ਤਪ ਕਰ ਰਿਹਾ ਹੈ, ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ। ਸਮਾਜ ਨੂੰ ਦਿਖਾਈ ਦਿੰਦਾ, ਸਮਾਜ ਕਹਿੰਦਾ ਕਮਾਲ ਹੈ, ਇਹ ਤੇ ਮਹਾਨ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ, ਇਹ ਜੋ ਦਿਖਾਈ ਦਿੰਦਾ ਹੈ ਐਸਾ ਹੈ ਨਹੀਂ, ਇਹਦਾ ਕਰਨਾ ਠੀਕ ਹੈ, ਇਹਦਾ ਹੋਣਾ ਠੀਕ ਨਹੀਂ ਹੈ, ਇਹਦੀ ਕ੍ਰਿਤ ਠੀਕ ਹੈ, ਇਹਦੀ ਨੀਅਤ ਠੀਕ ਨਹੀਂ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਇਹ ਜੋ ਕਰਮ ਜਿਨ੍ਹਾਂ ਤੇ ਧਰਮ ਖੜਾ ਜੋ ਦਿਖਾਈ ਦਿੰਦਾ ਹੈ, ਮਹਾਰਾਜ ਕਹਿੰਦੇ ਪਾਖੰਡ, ਪਾਖੰਡ ਕਹਿੰਦੇ ਨੇ ਖੰਡ ਖੰਡ, ਦੋ ਟੁਕੜੇ, ਇਹ ਜੋ ਦਿਖਾਈ ਦੇ ਰਿਹਾ ਹੈ ਇਹ ਹੈ ਨਹੀਂ, ਪਖੰਡ।
ਜੈਸੇ ਇੱਕ ਮੈਂ ਉਦਾਹਰਣ ਦੇ ਦਿਆਂ, ਹੁਣ ਮੈਂ ਮੱਥਾ ਟੇਕਾਂ ਤੇ ਮੱਥਾ ਟੇਕਦੇ ਹੋਇਆਂ ਗੁਰੂ ਦਾ ਬਚਨ, ਗੁਰੂ ਦਾ ਹੁਕਮ ਮੈਨੂੰ ਕਬੂਲ ਨਹੀਂ, ਬਸ ਮੈਂ ਮੱਥਾ ਟੇਕਿਆ, ਤਾਂ ਮੱਥਾ ਟੇਕਣਾ ਪਖੰਡ ਹੈ। ਔਖੇ ਨਾ ਹੋਣਾ, ਪਖੰਡ ਹੈ। ਸੀਸ ਨਿਵਾਈਏ ਕਿਆ ਥੀਏ, ਜਾਂ ਹਿਰਦੇ ਕੁਸੁੱਦੇ ਜਾਏ। ਗੁਰੂ ਦੀ ਗੱਲ ਮੈਨੂੰ ਕਬੂਲ ਨਹੀਂ, ਗੁਰੂ ਦਾ ਬਚਨ ਮੈਨੂੰ ਕਬੂਲ ਨਹੀਂ, ਸਿਰ ਮੈਂ ਝੁਕਾਉਂਦਾ ਪਿਆ, ਪਖੰਡ ਹੈ। ਮੈਂ ਪ੍ਰਮਾਤਮਾ ਦੀ ਗੱਲ ਤੁਹਾਨੂੰ ਸੁਣਾ ਰਿਹਾ, ਮੇਰਾ ਆਪਣਾ ਹਿਰਦਾ ਨਹੀਂ ਮੰਨਦਾ, ਪਖੰਡ ਹੈ। ਇਹ ਕਥਾ ਪਖੰਡ ਹੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਸਤਿਗੁਰਾਂ ਦੀ ਬਾਣੀ ਕਹਿੰਦੀ ਪਾਣੀ ਪਿਆ ਰਿੜਕਦਾ, ਇਹਦੇ ਚ ਮੱਖਣ ਨਹੀਂ ਨਿਕਲਣਾ। ਜਿਹੜੀ ਗੱਲ ਤੂੰ ਕਹਿ ਰਿਹਾ ਇਹ ਤੇਰਾ ਆਪਣਾ ਹਿਰਦਾ ਤੇ ਮੰਨਦਾ ਨਹੀਂ, ਪਾਣੀ ਰਿੜਕ ਰਿਹਾ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਦੂਜੇ ਨੂੰ ਉਪਦੇਸ਼ ਦੇ ਰਹੇ, ਆਪਣਾ ਹਿਰਦਾ ਤੇਰਾ ਨਹੀਂ ਮੰਨਦਾ, ਇਹ ਆਪਣੋਂ ਮੂੰਹੋਂ ਮਿੱਟੀ ਕੱਢ ਕੇ ਦੂਜਿਆਂ ਦੇ ਕੰਨ ਦੇ ਚ ਪਾ ਰਹੇ, ਹੋਰ ਕੀ ਹੈ? ਕੁਛ ਵੀ ਨਹੀਂ ਹੈ। ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਉਹ ਗੱਲ ਸੁਣ ਕੇ ਵੀ ਕਿਸੇ ਨੂੰ ਰਸ ਨਹੀਂ ਆਉਣਾ। ਆਪਣੇ ਮੂੰਹ 'ਚ ਮਿੱਟੀ ਕੱਢੀਏ ਤੂੰ ਲੋਕਾਂ ਦੇ ਕੰਨਾਂ 'ਚ ਪਾ ਦਿੱਤੀ ਹੈ, ਪਖੰਡ। ਕਿਧਰੇ ਕਥਾ ਪਖੰਡ ਹੈ, ਕਿਧਰੇ ਪਾਠ ਪਖੰਡ ਹੈ, ਕਿਧਰੇ ਮੱਥਾ ਟੇਕਣਾ ਪਖੰਡ ਹੈ, ਗੁਸਤਾਖੀ ਮਾਫ, ਕਿਧਰੇ ਕੀਰਤਨ ਪਖੰਡ ਹੈ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੈ। ਇਸ ਰੋਣ ਪਿੱਟਣ ਨਾਲ ਕੀ ਆਉਣਾ ਹੈ? ਅੰਦਰ ਕਪਟ ਵਿਕਾਰ ਹੈ ਤੇ ਕੀਰਤਨ। ਹੁਣ ਬਹੁਤਾ ਮੈਂ ਖੁਲਾਸਾ ਕੀਤਾ ਨਾ, ਤੇ ਇਹ ਤੇ ਇੱਕ ਤੇ ਸਮਾਂ ਹੋਣ ਲੱਗੇ ਤੇ ਇੱਕ ਮੈਨੂੰ ਪਤਾ ਨਹੀਂ ਤੁਹਾਡਾ ਹਾਜ਼ਮਾ ਕਿੰਨਾ, ਕਿੰਨੀ ਗੱਲ ਪਚਾਓਗੇ, ਇਹ ਵੀ ਨਹੀਂ ਪਤਾ ਮੈਨੂੰ। ਕਰਮ ਧਰਮ ਪਾਖੰਡ ਜੋ ਦੀਸੇ, ਮੰਦਰ ਮਸਜਿਦ ਗੁਰਦੁਆਰਿਆਂ ਜੋ ਕਰਮ ਧਰਮ ਦਿਖਾਈ ਦੇ ਰਿਹਾ, ਪਖੰਡ। ਕ੍ਰਿਤ ਦਿਖਾਈ ਦੇ ਰਹੀ ਹੈ, ਨੀਅਤ ਦਿਖਾਈ ਨਹੀਂ ਦਿੰਦੀ। ਇੱਕ ਮੇਰਾ ਕਰਨਾ ਹੈ, ਇੱਕ ਮੇਰਾ ਹੋਣਾ ਹੈ। ਮੇਰਾ ਕਰਨਾ ਠੀਕ ਹੈ ਤਾਂ ਸਮਾਜ ਮੈਨੂੰ ਕਬੂਲ ਕਰਦਾ, ਸਮਾਜ ਮੈਨੂੰ ਮਾਣ ਦਿੰਦਾ, ਪਰ ਮੇਰਾ ਹੋਣਾ ਠੀਕ ਨਹੀਂ, ਪਰਮਾਤਮਾ ਨਹੀਂ ਕਬੂਲ ਕਰਦਾ, ਗੁਰੂ ਨਹੀਂ ਕਬੂਲ ਕਰਦਾ। ਗੁਰੂ ਕਹਿੰਦਾ ਪਖੰਡੀ, ਕੀਰਤਨ ਕਰਦਿਆਂ ਹੋਇਆਂ ਤੂੰ ਪਖੰਡੀ ਹੈ, ਸੇਵਾ ਕਰਦਿਆਂ ਹੋਇਆਂ ਤੂੰ ਪਖੰਡੀ ਹੈ, ਦਾਨ ਦਿੰਦਾ ਹੋਇਆ ਤੂੰ ਪਖੰਡੀ ਹੈ, ਪਾਠ ਕਰਦਾ ਹੋਇਆ ਤੂੰ ਪਖੰਡੀ ਹੈ, ਕਥਾ ਕਰਦਿਆਂ ਹੋਇਆਂ ਤੂੰ ਪਖੰਡੀ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾ ਗਾਤੀ ਲੂਟੇ। ਤੀਜੀ ਸ਼੍ਰੇਣੀ ਹੈ, ਕਰਨਾ ਠੀਕ ਹੈ, ਹੋਣਾ ਠੀਕ ਨਹੀਂ ਹੈ। ਦੂਜੀ ਸ਼੍ਰੇਣੀ, ਹੋਣਾ ਠੀਕ ਹੈ, ਕਦੀ ਕਦੀ ਕਰਨਾ ਗਲਤ ਹੋ ਜਾਂਦਾ ਹੈ।
ਪਹਿਲੀ ਸ਼੍ਰੇਣੀ ਹੋਣਾ ਵੀ ਠੀਕ ਹੈ, ਕਰਨਾ ਵੀ ਠੀਕ ਹੈ, ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ। ਇਹ ਪਹਿਲੀ ਸ਼੍ਰੇਣੀ। ਦੂਜੀ, ਨੀਅਤ ਠੀਕ ਹੈ, ਭਾਵਨਾ ਠੀਕ ਹੈ, ਵਿਚਾਰ ਠੀਕ ਨੇ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਤੀਸਰੀ, ਕ੍ਰਿਤ ਠੀਕ ਹੈ, ਬਿਲਕੁਲ ਠੀਕ ਹੈ, ਫਿਰ ਮੈਂ ਦੁਹਰਾਵਾਂ, ਦਾਨੀ ਹੈ, ਗਿਆਨੀ ਹੈ, ਸੇਵਾ ਕਰਦਾ, ਸਭ ਕੁਝ ਕਰਦਾ, ਸਤਸੰਗੀ ਹੈ, ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ। ਸਭ ਤੋਂ ਜ਼ਿਆਦਾ ਵੱਡੀ ਸ਼੍ਰੇਣੀ ਇਹੀ ਹੈ ਮੰਦਰ, ਮਸਜਿਦ, ਗੁਰਦੁਆਰਿਆਂ 'ਚ, ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ। ਸਮਾਜ ਦੇਖਦਾ ਹੈ ਮੇਰੀ ਕ੍ਰਿਤ, ਮੈਂ ਕੀਤਾ ਕੀ ਹੈ, ਮੈਂ ਕਰਦਾ ਕੀ ਹਾਂ। ਪਰਮਾਤਮਾ ਦੇਖਦਾ ਹੈ ਮੇਰੀ ਨੀਅਤ, ਮੇਰੇ ਵਿਚਾਰ ਕੀ ਨੇ, ਮੇਰੀ ਸੋਚਣੀ ਕੀ ਹੈ, ਮੇਰੀ ਭਾਵਨਾ ਕੀ ਹੈ। ਇਹ ਤੀਜੀ ਸ਼੍ਰੇਣੀ ਹੈ। ਨੀਅਤ ਠੀਕ ਨਹੀਂ ਹੈ, ਕ੍ਰਿਤ ਠੀਕ ਹੈ। ਮਹਾਰਾਜ ਕਹਿੰਦੇ ਨੇ ਪਖੰਡੀ ਹੈ। ਤੀਜਾ ਹੈ ਪਖੰਡ, ਤੀਜੀ ਸ਼੍ਰੇਣੀ। ਚੌਥੀ, ਕ੍ਰਿਤ ਵੀ ਠੀਕ ਨਹੀਂ, ਨੀਅਤ ਵੀ ਠੀਕ ਨਹੀਂ, ਵਿਚਾਰ ਵੀ ਠੀਕ ਨਹੀਂ ਨੇ, ਕ੍ਰਿਤ ਵੀ ਠੀਕ ਨਹੀਂ, ਲੋਕ ਵੀ ਗਿਆ, ਪਰਲੋਕ ਵੀ ਗਿਆ। ਨਾ ਸਮਾਜ ਕਬੂਲ ਕਰਦਾ ਹੈ, ਨਾ ਪਰਮਾਤਮਾ ਕਬੂਲ ਕਰਦਾ ਹੈ। ਸਮਾਜ ਵੀ ਫਿਟਕਾਰਾਂ ਪਾਉਂਦਾ ਹੈ, ਪਰਮਾਤਮਾ ਵੀ ਫਿਟਕਾਰਾਂ ਪਾਉਂਦਾ ਹੈ। ਨਾ ਲੋਕ ਦੇ ਚ ਜਗ੍ਹਾ, ਨਾ ਪਰਲੋਕ ਦੇ ਜਗ੍ਹਾ। ਕ੍ਰਿਤ ਵੀ ਗਲਤ ਹੈ, ਨੀਅਤ ਵੀ ਗਲਤ ਹੈ। ਕ੍ਰਿਤ ਵੀ ਭੈੜੀ ਹੈ, ਨੀਅਤ ਵੀ ਭੈੜੀ ਹੈ। ਨਾ ਸੰਸਾਰ ਕਬੂਲ ਕਰਦਾ, ਨਾ ਨਿਰੰਕਾਰ ਕਬੂਲ ਕਰਦਾ। ਲੋਕ ਗਇਓ ਪਰਲੋਕ ਗਵਾਇਓ। ਇਹ ਚਾਰ ਸ਼੍ਰੇਣੀਆਂ ਨੇ। ਪਰਮਾਤਮਾ ਵਿਚਾਰ ਕਰਦਾ ਹੈ ਸਾਡੇ ਕਰਮਾਂ ਦੀ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਜੋ ਸੱਚਾ ਹੈ, ਜਿਹਦਾ ਨਿਯਮ ਸੱਚਾ ਹੈ, ਜਿਹਦਾ ਹੁਕਮ ਸੱਚਾ ਹੈ, ਜਿਹਦਾ ਫੈਸਲਾ ਸੱਚਾ ਹੈ, ਉਹ ਸਾਡੇ ਕਰਮਾਂ ਦੇ ਹਿਸਾਬ ਨਾਲ ਫੈਸਲਾ ਕਰਦਾ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ।